ਦੇਖੋ ਜੀ, ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਪੂਰੇ ਸਮਾਜ ਸੇਵਿਕ ਸੰਸਥਾਵਾਂ, ਵਿਪੱਖ ਦੇ ਲੋਕ ਬੜੇ ਚਿੰਤਾ ਦੇ ਵਿੱਚ ਹੈਗੇ ਆ।
ਹੂੰ
ਲੇਕਿਨ ਜਦੋਂ ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਹੁੰਦੀ ਹੈ ਤੇ ਸ਼ਰੇਆਮ ਪੰਜਾਬ ਦੇ ਵਿੱਚ ਗੋਲੀਆਂ ਚੱਲਦੀਆਂ ਆ, ਤੇ ਜਦੋਂ ਗੋਲੀਆਂ ਚੱਲਦੀਆਂ ਤੇ ਉਹਦੀ ਵੀਡੀਓ ਜੇ ਸਰਕਾਰੀ ਕੈਮਰੇ 'ਚੋਂ ਨਿਕਲੀ ਹੋਵੇ ਤੇ ਪੁਲਿਸ ਕਹਿੰਦੀ ਆ ਕਿ ਇਹ ਜਲ ਪਟਾਕੇ ਚਲਾਏ ਆ। ਇਸ ਤਰ੍ਹਾਂ ਦਾ ਹੀ ਇੱਕ ਮਾਮਲਾ ਇਸ ਪਰਿਵਾਰ ਦੇ ਨਾਲ ਹੋਇਆ। ਇਹ ਲਵਪ੍ਰੀਤ ਕੁਮਾਰ ਵੀਰਾ ਜੋ ਉਹ ਡੀਸੀ ਦਫ਼ਤਰ ਦੇ ਵਿੱਚ ਕੰਮ ਕਰਦਾ ਆ, ਡੀਸੀ ਦਫ਼ਤਰ ਦੇ ਵਿੱਚ ਲੱਗਾ ਹੈ ਤੇ ਉਹਦਾ ਛੋਟਾ ਭਰਾ ਜਿਹੜਾ ਏਸੀਆਂ ਦੀ ਰਿਪੇਅਰਿੰਗ ਕਰਦਾ ਆ।
ਹੂੰ
ਕੋਈ ਦ੍ਰਿਸ਼ਟੀ ਹਸਪੀਟਲ ਦਾ ਮਾਲਕ doctor ਪ੍ਰਿਥਵੀ ਭਾਰਦਵਾਜ, ਔਰ ਤੇ ਅੱਗੇ ਵੀ ਤਿੰਨ ਤਿੰਨ ਇੱਕ ਸੌ ਦੋ ਐਫ ਆਈ ਆਰ ਨੰਬਰ ਤੇ ਤਿੰਨ ਸੌ ਛੱਬੀ ਦਾ ਮੁਕੱਦਮਾ ਅੱਗੇ ਵੀ ਦਰਜ ਹੈਗਾ। ਉਹਨੇ ਕਿਸੇ ਬੰਦੇ ਦੇ ਦਾਤਰ ਮਾਰ ਕੇ ਸਿਰ ਦੇ ਉੱਤੇ ਸੱਟ ਲਾਈ ਸੀ। ਉਹਦਾ ਝਗੜਾ ਹੁੰਦਾ ਕਿਉਂ ਆ?
ਹੂੰ
ਹੋਣ ਦਾ ਰੀਜ਼ਨ ਇਹ ਹੈਗਾ ਕਿ ਭਾਈ ਸਾਹਿਬ, ਜਦੋਂ ਉਹਦੇ ਘਰ ਕੋਈ ਮੁਲਾਜ਼ਮ ਜਾਂ ਏਸੀ ਵਾਲਾ ਵਰਕਰ ਜਾਵੇ ਠੀਕ ਕਰਨ, ਜਾਂ ਕੋਈ ਹੋਰ ਮੁਲਾਜ਼ਮ ਜਿਹਨੇ ਕੰਮ ਕਰਨ ਤੋਂ ਬਾਅਦ ਪੈਸੇ ਮੰਗਣੇ ਆ, ਉਹਨੇ ਕਲੇਸ਼ ਪਾ ਕੇ ਤੇ ਆਪਣੀ ਪੂਰੀ ਧੌਂਸ ਦੱਸਣੀ ਆ ਤੇ ਉਸ ਬੰਦੇ ਦੇ ਉੱਤੇ ਜਾਂ ਜਾਨਲੇਵਾ ਹਮਲਾ ਕਰਨਾ, ਗੋਲੀਆਂ ਚਲਾਉਣਾ, ਉਹਦਾ ਸ਼ਰੇਆਮ ਪੇਸ਼ਾ ਹੈਗਾ। ਇਸ ਤਰ੍ਹਾਂ ਦਾ ਹੀ ਵਕੂਆ ਇੱਕ ਅਠਾਈ ਅਗਸਤ ਨੂੰ ਹੋਇਆ।
ਹੂੰ
ਪਰਿਵਾਰ ਅੱਜ ਛੱਬੀ ਸਤੰਬਰ ਹੋ ਗਈ ਆ, ਇੱਕ ਮਹੀਨਾ ਹੋਣ ਤੇ ਆ ਗਿਆ, ਲੇਕਿਨ ਪੁਲਿਸ ਵੱਲੋਂ ਹਾਲੇ ਤੱਕ ਕੋਈ ਵੀ ਐਫ ਆਈ ਆਰ ਦਰਜ ਨਹੀਂ ਕੀਤੀ ਹੈ। ਮਾਮਲਾ ਹੈਗਾ ਇਸਲਾਮਾਬਾਦ ਥਾਣੇ ਦਾ, ਐਸ ਐਚ ਓ ਜਸਬੀਰ ਲੱਗਾ। ਲੇਕਿਨ ਹੁਣ ਉਹ ਜਸਬੀਰ ਨੇ ਕੀ ਕੀਤਾ, ਜਦੋਂ ਸਰਕਾਰੀ ਮੁਲਾਜ਼ ਕੈਮਰਿਆਂ 'ਚੋਂ ਵੀਡੀਓ ਕਢਾਈ, ਵੀਡੀਓ ਕਢਾਉਣ ਤੋਂ ਬਾਅਦ ਇਸ ਪਰਿਵਾਰ ਨੂੰ ਵੀਡੀਓ ਨਹੀਂ ਦਿਖਾਈ ਜਾਂਦੀ। ਇਸ ਪਰਿਵਾਰ ਨੂੰ ਕਿਹਾ ਜਾਂਦਾ ਕਿ ਇਹ ਜਿਹੜੇ ਪਟਾਕੇ ਚੱਲਦੇ ਪਏ, ਮੈਂ ਆਪ ਜੀ ਨੂੰ ਆਪਣੇ ਫੋਨ ਤੋਂ ਵੀਡੀਓ ਦਿਖਾਦਾ ਤੇ ਆਪ ਜੀ ਜਨਤਕ ਵੀ ਕਰ ਦਿਓ। ਇਹ ਜਿਹੜਾ doctor ਪ੍ਰਿਥਵੀ ਹੈਗਾ, ਦੋ ਮੁਲਾਜ਼ਮ ਜਾਂਦੇ ਵੀਰ ਜਾਂਦੇ ਆ, ਉਹਨੂੰ ਪੁੱਛਦੇ ਆ ਕਿ ਭਾਈ ਸਾਹਿਬ, ਇਹ ਜਿਹੜਾ ਏਸੀ ਦੇ ਸਾਡੇ ਪੈਸੇ ਪੈਂਤੀ ਕੁ ਸੌ ਰੁਪਇਆ ਬਣਿਆ, ਉਹ ਦੇ ਦਿਓ। ਤੇ ਉਹਨੂੰ ਪਰਦੇਸੀ ਆਈਸਕ੍ਰੀਮ ਲਾਗੇ ਜਿਹੜੀ ਇਸਲਾਮਾਬਾਦ ਚੌਂਕ ਦੇ ਵਿੱਚ ਮੌਜੂਦ ਆ, ਉੱਥੇ ਬੁਲਾ ਲਿੱਤਾ ਜਾਂਦਾ। ਬਾਅਦ ਦੇ ਵਿੱਚ ਸਾਈਡ ਤੇ ਹੋ ਕੇ ਗੋਲੀ ਚਲਾਈ ਜਾਂਦੀ ਆ ਤੇ ਉਹਨਾਂ ਵੀਰਾਂ ਨੂੰ ਭਜਾ ਦਿੱਤਾ ਜਾਂਦਾ, ਤੇ ਬਾਅਦ 'ਚ ਇਸ ਵੀਰਾਂ ਦੇ ਆਪਣੇ ਪੈਸੇ ਦੀ ਧੌਂਸ ਦੇ ਨਾਲ ਐਸ ਐਚ ਓ ਨੂੰ ਖਰੀਦ ਕੇ ਤੇ ਉਹ ਅੱਜ ਤੱਕ ਬਾਹਰ ਫਿਰ ਰਿਹਾ। ਅਜੇ ਤੱਕ ਪੁਲਿਸ ਨੇ ਪਰਚਾ ਦਰਜ ਨਹੀਂ ਕੀਤਾ। ਤੇ ਥੋੜ੍ਹਾ ਜਿਹਾ ਧਿਆਨ ਤੁਹਾਡਾ ਹੋਰ ਲਿਆਦਾ ਕਿ ਅਠਾਈ ਦੀ ਰਾਤ ਇਹ ਵਾਰਦਾਤ ਹੁੰਦੀ ਹੈ ਤੇ ਉਨੱਤੀ ਤਰੀਕ ਨੂੰ ਸਾਡੇ ਮਾਨਯੋਗ ਸੀ ਐਮ ਸਾਹਿਬ ਅੰਮ੍ਰਿਤਸਰ 'ਚ ਮੌਜੂਦ ਸੀ, ਸੀਤਲਾ ਮੰਦਿਰ ਦੇ ਵਿੱਚ ਆਏ ਸੀ ਨਮਸਤਕ ਹੋਣ। ਉਦੋਂ ਉਸ ਤੋਂ ਇੱਕ ਦਿਨ ਪਹਿਲੋਂ ਰਾਤ ਪਰਚਾ ਦਰਜ ਹੁੰਦਾ। ਪੁਲਿਸ ਨੂੰ ਪਤਾ ਹੋਣ ਦੇ ਬਾਵਜੂਦ ਵੀ ਕਿ ਅਗਲੇ ਦਿਨ ਸੀ ਐਮ ਨੇ ਆਉਣਾ ਤੇ ਅਰੈਸਟ ਕਿਸੇ ਦੀ ਨਹੀਂ ਪਈ, ਪਰਚਾ ਹਜੇ ਤੱਕ ਨਹੀਂ ਦਰਜ ਕੀਤਾ। ਪਤਾ ਨਹੀਂ ਪੁਲਿਸ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕੀ ਸਮਝ ਪਾ ਰਹੀ ਹੈ।
ਅ, ਮਨੀ ਜੀ, ਕਿੰਨੀਆਂ ਗੋਲੀਆਂ ਚੱਲੀਆਂ ਸੀਗੀਆਂ?
ਦੇਖੋ ਜੀ, ਇਸ ਵੀਡੀਓ ਦੇ ਵਿੱਚ ਸ਼ਰੇਆਮ ਵੇਖ ਰਿਹਾ ਕਿ ਦੋ ਤੋਂ ਤਿੰਨ ਫਾਇਰ ਹੋਏ ਆ, ਤੇ ਉਸ ਜਿਹੜੇ ਫਾਇਰ ਵੀ ਹੋਏ ਉਹਦੇ ਲਾਇਸੈਂਸੀ ਪਿਸਟਲ ਤੋਂ ਹੋਏ ਆ। ਲੇਕਿਨ ਪੁਲਿਸ ਨੂੰ ਲੱਗਦਾ ਕੁਝ ਇਹੋ ਜਿਹੇ ਚਸ਼ਮੇ ਲਿਆ ਕੇ ਦੇਣੇ ਜਿੱਥੇ ਉਹਨਾਂ ਨੂੰ ਕੋਈ ਲਾਅ ਐਂਡ ਆਰਡਰ ਸਥਿਤੀ ਜਿਹੜੀ ਸਹੀ ਦਿਖੇ। ਇਹਨੂੰ ਗੋਲੀਆਂ ਨੂੰ ਕਹਿੰਦੇ ਆ ਕਿ ਭਾਈ ਸਾਹਿਬ ਇਹ ਪਟਾਕੇ ਚੱਲੇ ਆ।
ਹੂੰ
ਪਟਾਕੇ ਦੇ ਵਿੱਚ ਤੇ ਇਹਦੇ ਵਿੱਚ ਕੋਈ ਜ਼ਮੀਨ ਆਸਮਾਨ ਦਾ ਫਰਕ ਹੈਗਾ। ਚਲਾ ਕੇ ਗੋਲੀ ਅੱਜ ਵੀ ਗੁਨੇਗਾਰ ਉਹ ਸ਼ਰੇਆਮ ਘੁੰਮ ਰਿਹਾ, ਤੇ ਲਾਅ ਐਂਡ ਆਰਡਰ ਫਿਰ ਭਾਈ ਸਾਹਿਬ ਪੰਜਾਬ ਦਾ ਤੇ ਹੋਊਗਾ ਖਰਾਬ।
ਹੂੰ ਲੇਕਿਨ ਜਦੋਂ ਤੁਸੀਂ ਪੁਲਿਸ ਕੋਲ ਜਾਂਦੇ ਹੋ, ਪੁਲਿਸ ਕੀ ਕਾਰਵਾਈ ਦੀ ਗੱਲ ਜਿਹੜੀ ਆ ਉਹ ਕਰ ਰਹੀ ਹੈ?
ਪੁਲਿਸ ਕਾਰਵਾਈ ਦੀ ਕੋਈ ਗੱਲ ਨਹੀਂ ਕਰਦੀ। ਇਹ ਤਾਂ ਮੈਨੂੰ ਸੀਸੀਟੀਵੀ ਦੀ ਫੁਟੇਜ ਮੈਂ ਆਪਣੇ ਬਿਹਾਫ ਤੇ ਕਢਾਈ, ਕਿਉਂਕਿ ਉਸ ਟਾਈਮ ਤੇ ਮੇਰੇ ਕੁਛ ਬੰਦੇ ਮੌਜੂਦ ਸੀ। ਫਿਰ ਮੈਂ ਇਸ ਪਰਿਵਾਰ ਨਾਲ ਵਾਰਤਾਲਾਪ ਕੀਤਾ। ਜਦੋਂ ਮੈਂ ਇਸ ਪਰਿਵਾਰ ਦੇ ਘਰੇ ਗਿਆ ਤੇ ਇਸ ਪਰਿਵਾਰ ਦੇ ਜੀ ਮੇਰੇ ਨਾਲ ਰੋਣ ਲੱਗ ਪਏ। ਉਹ ਕਹਿੰਦੇ ਕਿ ਭਾਈ ਸਾਹਿਬ, ਅਸੀਂ ਨੋਰਮਲ ਜੀ ਹਾਂ, ਜਿਨ੍ਹਾਂ ਨੂੰ ਇੰਨਾ ਵੀ ਨਹੀਂ ਪਤਾ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਰੋਟੀ ਵੀ ਬੜੀ ਮੁਸ਼ਕਲ ਨਾਲ ਪੱਕਦੀ ਹੈ ਤੇ ਆਪਾਂ ਇਸ ਦਾ ਟੱਕਰ ਕਿੱਦਾਂ ਲਵਾਂਗੇ? ਫਿਰ ਮੈਂ ਇਹਨਾਂ ਪਰਿਵਾਰ ਨੂੰ ਆਸ਼ਵਾਸਨ ਦਵਾਇਆ ਕਿ ਮੈਂ ਤੁਹਾਡੇ ਨਾਲ ਖੜਾ ਆ ਤੇ ਜੇ ਇਹਨੇ ਕੁਤਾਹੀ ਵਰਤੀ ਆ ਜਾਂ ਇਹਨੇ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਕੀਤੀ ਆ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਇਸ ਤੇ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਮਾਨ ਸਾਹਿਬ ਨੇ ਵੱਡੀਆਂ ਕਾਰਵਾਈਆਂ ਕੀਤੀਆਂ, ਹੁਣ ਵੀ ਪਿੱਛੇ ਡਿਪਟੀ ਦੇ ਪਰਚਾ ਦਿੱਤਾ। ਲੇਕਿਨ ਮੈਂ ਚਾਹੁੰਦਾ ਕਿ ਇਸ ਐਸਐਚਓ ਦੀ ਵੀ ਡਿਪਾਰਟਮੈਂਟਲ ਜਿਹੜੀ ਇਨਕੁਆਇਰੀ ਖੁੱਲੇ, ਇਹਨੇ ਪਰਚਾ ਕਿਉਂ ਨਹੀਂ ਹਾਲੇ ਤੱਕ ਦਰਜ ਕੀਤਾ?
ਜੇਕਰ ਨਹੀਂ ਇਹ ਕੁਝ ਕਰਦੇ ਤਾਂ ਤੁਹਾਡੇ ਵੱਲੋਂ ਜਾਂ ਤੁਹਾਡੇ ਐਨਜੀਓ ਵੱਲੋਂ ਕੀ ਕੀਤਾ ਜਾਵੇ?
ਦੇਖੋ, ਜੇ ਨਹੀਂ ਕਰਦੇ ਤੇ ਫਿਰ ਭਾਈ ਸਾਹਿਬ ਇਹਨੂੰ ਮੈਂ ਵੱਡੇ ਲੈਵਲ ਦੇ ਉੱਤੇ ਸੰਗਠਨ ਨੂੰ ਗੱਲ ਕਰਾਂਗਾ। ਪਹਿਲਾਂ ਤਾਂ ਮਾਨ ਸਾਹਿਬ ਨੂੰ ਵੀ ਵੀਡੀਓ ਪਾਵਾਂਗਾ, ਜਿਹੜੇ ਉਹਨਾਂ ਨੇ ਟੋਲ ਫ੍ਰੀ ਨੰਬਰ ਦਿੱਤੇ ਹੋਏ ਆ ਉਹਨਾਂ ਤੇ ਵੀ ਵੀਡੀਓ ਪਾਵਾਂਗਾ। ਦੇਖਾਂਗੇ ਕਿ ਮਾਨ ਸਾਹਿਬ ਦੀ ਜੋ ਮਨਸ਼ਾ ਹੈਗੀ ਉਹ ਪੰਜਾਬ ਦੇ ਪ੍ਰਤੀ ਸਹੀ ਹੈ, ਲਾਅ ਐਂਡ ਆਰਡਰ ਦੇ ਪ੍ਰਤੀ ਸਹੀ ਹੈਗੀ ਆ। ਜੇ ਤਾਂ ਉਹ ਕੋਈ ਹੱਲ ਹੋਏਗਾ ਠੀਕ ਆ, ਨਹੀਂ ਹੋਏਗਾ ਤੇ ਭਾਈ ਸਾਹਿਬ ਫਿਰ ਤਾਂ ਐਜੀਟੇਸ਼ਨ ਐਂਡ ਦਾ ਹੱਲ ਹੈਗਾ, ਫਿਰ ਭੰਡਾਰੀ ਪੁਲ ਤੇ ਹੀ ਬੈਠਾਂਗੇ।
ਮੇਰਾ ਨਾਮ ਯਸ਼ਪਾਲ ਹੈ ਜੀ।
ਜੀ, ਤੇ ਕੀ ਇਨਸੀਡੈਂਟ ਕੀ ਹੋਇਆ ਸੀਗਾ ਜੀ?
ਹਾਂਜੀ ਇੰਸੀਡੈਂਟ ਜੀ, ਮੇਰਾ ਏਸੀ ਦਾ ਕੰਮ ਹੈ।
ਜੀ।
ਅਸੀਂ ਇਹਨਾਂ ਦੇ ਏਸੀ ਠੀਕ ਕੀਤਾ।
ਹੂੰ
ਉਸ ਤੋਂ ਬਾਅਦ ਇਹਨਾਂ ਕੋਲ ਪੈਸੇ ਲੈਣੇ ਸੀ ਤੇ ਇਹਨਾਂ ਨੇ ਫੋਨ ਕਰਕੇ ਮੇਰੇ ਬ੍ਰਦਰ ਨੂੰ ਉੱਥੇ ਬੁਲਾਇਆ ਕਿ ਤੁਸੀਂ ਆ ਜਾਓ, ਆਪਣੇ ਪੈਸੇ ਲੈ ਲਓ ਏਸੀ ਦੇ।
ਹੂੰ ਹੂੰ
ਉੱਥੇ ਜਾ ਕੇ ਇਹਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ।
ਹੂੰ
ਬ੍ਰਦਰ ਨੇ ਕਿਹਾ, ਗ- ਗਾਲਾਂ ਨਾ ਕੱਢ, ਤੂੰ ਨਹੀਂ ਪੈਸੇ ਦੇਣੇ ਕੋਈ ਗੱਲ ਨਹੀਂ।
ਹੂੰ
ਇਹਨੇ ਉਸੇ ਟਾਈਮ ਹੀ ਆਪਣੀ ਰਿਵੋਲਵਰ ਨਿਕਾਲੀ। ਇਹਦੀ ਵਾਈਫ ਨੇ ਕਿਹਾ, ਕੱਢ ਗੋਲੀ, ਗੋਲੀ ਮਾਰ ਦੇ ਤੂੰ ਇਹਨਾਂ ਦੇ, ਕੋਈ ਗੱਲ ਨਹੀਂ, ਇਹਨੇ ਇਹ ਸਾਡੇ ਕੋਲ ਪੈਸੇ ਮੰਗਣ ਆਏ ਤੇ ਗੋਲੀ ਮਾਰ ਦੇ।
ਹੂੰ ਹੂੰ
ਇਹਨੇ ਇਹਨੇ ਸਾਡੇ ਤੇ ਤਿੰਨ ਫਾਇਰ ਕੀਤੇ ਆ। ਮੇਰੇ ਬ੍ਰਦਰ ਨੇ ਭੱਜ ਕੇ ਜਾਨ ਬਚਾਈ ਹੈ, ਨਹੀਂ ਤਾਂ ਉਸ ਦਿਨ ਉਹਦੇ ਗੋਲੀ ਲੱਗ ਜਾਣੀ ਸੀ।
ਹੂੰ ਤੁਸੀਂ ਗਏ ਬਾਅਦ 'ਚ ਪੁਲਿਸ ਕੋਲ ਜਾਂ ਕੋਈ ਐਫ ਆਈ ਆਰ ਵਗੈਰਾ ਕੋਈ ਦਰਜ ਹੋਈ ਬਸ ਤੋਂ ਬਾਅਦ?
ਪੁਲਿਸ ਪੁਲਿਸ ਕੋਲ ਅਸੀਂ ਉਸ ਦਿਨ ਰਾਤ ਨੂੰ ਹੀ ਗਏ ਸੀ। ਉਸ ਤੋਂ ਬਾਅਦ ਅਸੀਂ ਦਸ ਦਿਨ ਲਗਾਤਾਰ ਜਾਂਦੇ ਰਹੇ ਪੁਲਿਸ ਸਟੇਸ਼ਨ ਤੇ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਹੂੰ ਹੂੰ
ਅੱਜ ਅਫਸਰ ਇੱਥੇ ਨਹੀਂ ਆ, ਜਾਂ ਤੁਸੀਂ ਰਾਜੀਨਾਮਾ ਕਰ ਲਓ।
ਹੂੰ ਹੂੰ ਕੀ ਕਾਰਨ ਕੀ ਲੱਗਦਾ ਕਿ ਪੈਸੇ ਦੇ ਕਰਕੇ ਤਾਂ ਨਾ?
ਹਾਂਜੀ। ਜੀ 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 ਸਰ ਜੀ, ਪੈਸੇ ਹੀ ਇੱਕ ਕਾਰਨ ਹੈ ਕਿ ਉਹਨਾਂ ਕੋਲ, ਹੋਸਪਿਟਲ ਦੇ ਮਾਲਕ ਨੇ ਉਹ doctor ਸਾਹਿਬ, ਉਹਨਾਂ ਕੋਲ ਚਾਰ ਪੈਸੇ ਹੈਗੇ ਨੇ, ਜਿਹਦੀ ਹੁਣ ਵੀ ਉਹ ਬੜੇ ਟੋਰ ਨਾਲ ਸਾਡੇ ਗਲੀ ਵਿੱਚੋਂ ਸਾਡੇ ਬੂਹੇ ਅੱਗੋਂ ਲੰਘਦੇ ਆ ਤੇ ਬਲਕਿ ਹੱਸ ਕੇ ਜਾਂਦੇ ਕਿ ਵੀ ਤੁਹਾਡੇ ਕੋਲ, ਤੁਸੀਂ ਸਾਡਾ ਕੁਛ ਨਹੀਂ ਵਿਗਾੜ ਸਕਦੇ, ਸਾਡੇ ਕੋਲ ਪੈਸੇ ਆ।
ਜੀ। ਹੂੰ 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 ਲੇਕਿਨ ਪੰਜਾਬ ਦੇ ਮੁੱਖ ਮੰਤਰੀ ਤਾਂ ਕਹਿ ਰਹੇ ਸਨ ਕਿ ਅਸੀਂ ਆਮ ਲੋਕਾਂ ਦੇ ਨਾਲ ਆ, ਆਮ ਲੋਕਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਏਗੀ। ਤੁਹਾਨੂੰ ਕੀ ਲੱਗਦਾ ਜੀ?
ਸਰ ਅਸੀਂ ਤੇ ਆਪ ਸਰ ਬੜੇ ਪਰੇਸ਼ਾਨ, ਅਸੀਂ ਤੇ ਆਪ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਚਲੋ ਇਹ ਸੋਚਿਆ ਸੀ ਕਿ ਚਲੋ ਕੁਛ ਨਾ ਕੁਛ ਚੇਂਜਸ ਆਉਣਗੇ, ਪਰ ਅਸੀਂ ਹੁਣ ਪਛਤਾ ਰਹੇ ਹਾਂ ਕਿ ਅਸੀਂ ਨਹੀਂ ਵੋਟਾਂ ਪਾਉਣੀ ਚਾਹੀਦੀਆਂ ਸੀ ਇਹਨਾਂ ਨੂੰ।
ਹੂੰ ਲੇਕਿਨ ਹੁਣ ਜੇਕਰ ਨਹੀਂ ਹੁੰਦਾ, ਤੁਸੀਂ ਹੁਣ ਨਿਤਿਨ ਗਿਰਵਾਨੀ ਹੋਣਾ ਕੋਲ ਵੀ ਪਹੁੰਚੋ, ਕੀ ਐਜੀਟੇਸ਼ਨ ਸ਼ੁਰੂ ਕੀਤਾ ਜਾ ਸਕਦਾ ਜੇ ਜ਼ਰੂਰਤ ਪਈ ਤਾਂ?
ਜੀ ਸਰ, ਜ਼ਰੂਰ ਜੀ।
ਔਰ ਕੀ ਡਿਮਾਂਡ ਕੀ ਕਰਦੇ, ਕੀ ਹੋਣਾ ਚਾਹੀਦਾ ਹੈ?
ਸਰ, ਸਾਨੂੰ ਇਹੋ ਹੀ ਕਿ ਸਾਨੂੰ ਇਹਦੇ ਕੋਲ ਹਜੇ ਵੀ ਡਰ ਆ, doctor ਪ੍ਰਿਥਵੀ ਕੋਲੋਂ ਸਾਨੂੰ ਹਜੇ ਵੀ ਖਤਰਾ ਵਾ ਕਿ ਇਹ ਫਿਰ ਕੁਛ ਨਾ ਕੁਛ ਹਰਕਤ ਕਰੇਗਾ।
ਹੂੰ
ਸਾਨੂੰ ਇਹਦੇ ਕੋਲੋਂ ਡਰ ਆ। ਬਸ ਅਸੀਂ ਚਾਹੁੰਦੇ ਕਿ ਜੋ ਬਣਦੀ ਕਾਰਵਾਈ ਤੇ ਕੀਤੀ ਜਾਵੇ।
ਇਹ ਲਵ ਕੁਮਾਰ ਨੇ ਕੰਪਲੇਂਟ ਕੀਤੀ ਹੈ ਜੀ ਇਸਲਾਮਾਬਾਦ ਵੀ doctor ਪ੍ਰਿਥਵੀ ਰਾਜ ਕੋਈ ਉੱਥੇ ਰਹਿੰਦੇ, ਉਹਨਾਂ ਲੋਕੋਂ ਉਹਨਾਂ ਨੂੰ ਵੇਖ ਕੇ ਤੇ ਫਾਇਰ ਕੀਤੇ ਗਏ ਆ। ਜਿਸ ਸੰਬੰਧ 'ਚ ਮੁਕੱਦਮਾ ਨੰਬਰ ਦੋ ਸੌ ਪੰਜ ਇਸਲਾਮਾਬਾਦ ਥਾਣੇ ਦਰਜ ਕਰ ਦਿੱਤਾ ਗਿਆ ਆਰਮ ਐਕਟ ਦੇ ਤਹਿਤ। ਤੋਂ ਤਫਤੀਸ਼ ਸਾਡੀ ਜਾਰੀ ਹੈ ਤੇ ਜਲਦੀ ਗ੍ਰਿਫਤਾਰੀ ਕੀਤੀ ਜਾਊਗੀ।
ਜਸਪਾਲ ਜੀ, ਕਿੰਨੇ ਫਾਇਰ ਹੋਏ ਸੀਗੇ ਜੀ ਉੱਥੇ ਆਈਡੀਆ?
ਦੇਖੋ, ਜਿਹੜੀ ਵੀਡੀਓ ਮੇਰੇ ਕੋਲ ਆਈ ਉਹਦੇ ਮੁਤਾਬਕ ਦੋ ਫਾਇਰ ਲੱਗਦੇ ਨੇ। ਬਾਕੀ ਇਹਨੂੰ ਪ੍ਰੋਪਰ ਆਪਾਂ ਟੈਕਨੀਕਲੀ ਇਹਨੂੰ ਚੈੱਕ ਕਰਾਂਗੇ ਵੀ ਇਹ ਵੀਡੀਓ 'ਚ ਕਿੰਨੀ ਕੁ ਉਹਦੀ ਅਥੈਂਟਿਸਿਟੀ ਕਿੰਨੀ ਹੈਗੀ ਆ ਤੇ ਉਹਦੇ ਮੁਤਾਬਕ ਫਿਰ ਕਾਰਵਾਈ ਕੀਤੀ ਜਾਊਗੀ।
ਜਸਪਾਲ ਜੀ, ਇੱਕ ਹੋਰ ਗੱਲ ਜਿਹੜੀ, ਜੇਕਰ ਉਹ ਵਿਅਕਤੀ ਦੇ ਖਿਲਾਫ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਨੇ, ਕੀ ਇਹ ਕਹਿੰਦੇ ਮੈਂਟਲੀ ਵੀ ਡਿਸਟਰਬ ਹੈਗਾ, ਕੀ ਉਹ ਫਿਰ ਰਿਵੋਲਵਰ ਜਿਹੜਾ ਉਹ ਲਾਇਸੈਂਸ ਉਹ ਵੀ ਰੱਦ ਕੀਤਾ ਜਾ ਸਕਦਾ ਜੀ?
ਬਿਲਕੁਲ ਜੀ, ਬਿਲਕੁਲ, ਇਹ ਵੈਰੀਫਾਈ ਕਰਾਂਗੇ ਅਸੀਂ ਸਾਰਾ ਹੀ ਵੀ ਉਹਨੇ ਕਿਉਂ ਚਲਾਈ, ਉਹਦੀ ਮੈਂਟਲ ਸਥਿਤੀ ਕੀ ਹੈ। ਜੇ ਉਹਦੀ ਮੈਂਟਲ ਸਥਿਤੀ ਨਹੀਂ ਸਹੀ, ਵੀ ਉਹਦਾ ਜੇ ਕੋਈ ਟ੍ਰੀਟਮੈਂਟ ਕਿਤੇ ਚੱਲਦਾ, ਤਾਂ ਉਹਦਾ ਮੁਕੱਦਮਾ ਬਿਲਕੁਲ ਲਾਇਸੈਂਸ ਜਿਹੜਾ ਕੈਂਸਲ ਕੀਤਾ ਜਾਊਗਾ।
ਦੋਸ਼ੀਆਂ ਦੇ ਹੁਣ ਫੜਨ ਦੀ ਸ਼ੁਰੂਆਤ ਕਰ
ਬਿਲਕੁਲ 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 ਜੀ, ਜਲਦ ਦੋਸ਼ੀ ਫੜੇ ਜਾਣਗੇ।